ਭੁੱਲਾਂ ਬਖਸ਼ ਦਿਓ ਜੀ, ਕਹੀਏ ਕਿਲੇ ਵਾਲਿਆਂ ਨੂੰ। ਭੁੱਲਾਂ ਬਖਸ਼ ਦਿਓ ਜੀ, ਕਹੀਏ ਕਿਲੇ ਵਾਲਿਆਂ ਨੂੰ। ਭੁੱਲਾਂ ਬਖਸ਼ ਦਿਓ ਜੀ, ਕਹੀਏ ਕਿਲੇ ਵਾਲਿਆਂ।
ਬਾਬਾ ਜੀ ਕਿਲੇ ਵਾਲੇ ਇੱਕ ਵਾਰੀ ਇੱਥੇ ਬੈਠੇ ਦਰਸ਼ਨ ਸਾਧ ਸੰਗਤ ਨੂੰ ਦਿੱਤਾ, ਤਾਂ ਇੱਕ ਸਰੀਰ ਪ੍ਰਸਾਦ ਲਿਆਇਆ ਤੇ ਅਖਬਾਰ ਤੇ ਫੋਟੋ ਸਤਿਗੁਰੂ ਰਾਮ ਸਿੰਘ ਸਾਹਿਬਾਂ ਦੀ ਹੀ, ਤਾਂ ਸਤਿਪੁਰਸ਼ਾਂ ਛੇਤੀ ਨਾਲ ਫੜ ਕੇ ਸਿਰ ਤੇ ਰੱਖ ਲਈ। ਇਹ ਤਾਂ ਸਾਹਿਬਾਂ ਦੀ ਤਸਵੀਰ ਆ, ਇਹ ਤਾਂ 12ਵੇਂ ਪਾਤਸ਼ਾਹ ਦੀ ਤਸਵੀਰ ਆ। ਇੰਨੀ ਅੰਦਰ ਸੱਚੀ ਪ੍ਰੀਤ ਸੀ। ਤਾਂ ਸੁਦਾਮਾ ਫਿਰ ਜਦੋਂ ਸ਼ਾਮਾਂ ਨੂੰ ਤਿਆਰ ਹੋਇਆ ਤੇ ਆਖਣ ਲੱਗਾ, ਮਨਾ ਵੇਲੇ ਸਿਰ ਜਾਵਾਂ, ਕੀ ਪਤਾ ਕਿਸੇ ਪਛਾਣਨਾ ਹੈ। ਮੇਰੀ ਦਸ਼ਾ ਵੇਖ ਕੇ। ਤਾਂ ਫਿਰ ਮਨ ਹੀ ਮਨ ਆਖਣ ਲੱਗ ਪਿਆ, ਅੱਛਾ, ਤੇਰੇ ਬੂਹੇ ਅੱਗੇ ਜਾ ਕੇ ਮੈਂ ਅਰਜ਼ ਕਰੂੰ। ਸਾਧ ਸੰਗਤ ਜੀ, ਗੁਰੂ ਸਾਨੂੰ ਜਾਚ ਬਖਸ਼ੇ, ਸਾਡੇ ਵੱਡਿਆਂ ਵਡੇਰਿਆਂ ਨੂੰ ਜਾਚ ਸੀ। ਆਂਦੇ ਉਹ ਦਮਕ ਮਾਰ ਕੇ ਆਂਦੇ ਹੁੰਦੇ ਸੀ, ਇਹ ਦਰਗਾਹ 'ਚ ਪ੍ਰਵਾਨ ਕਰਾਉਣੀ ਆ। ਤਾਂ ਸੁਦਾਮਾ ਆਂਦਾ ਸੀ, ਅੱਛਾ, ਤੇਰੇ ਬੂਹੇ ਅੱਗੇ ਮੈਂ ਕੂੰਜੜਾ ਇੱਕ ਮੰਗਤਾ ਮੰਗਣ ਤੁਰਿਆ ਆਉਣਾ। ਅੱਛਾ, ਜੇ ਕੋਈ ਮਿਲੂ ਤਾਂ ਉਹਨੂੰ ਅਰਜ਼ ਕਰੂੰ, ਜਾ ਜਾ ਕੇ ਮੇਰੀ ਚਰਨਾਂ 'ਚ ਅਰਜ਼ ਕਰ ਦੇ। ਓ ਜੀ, ਇਹ ਤੇਰਾ, ਇਹ ਤੇਰਾ, ਇਹ ਯਾਰ ਸੁਦਾਮਾ ਆਇਆ, ਇਹ ਕਹਿ ਦਿਓ ਕ੍ਰਿਸ਼ਨ ਮੁਰਾਰੀ।
ਐਸੀਆਂ ਬੇਨਤੀਆਂ। ਫਿਰ ਸ਼ਾਮਾਂ ਤੋਂ ਮਨ ਵਿਰਾਗ ਵਿੱਚ ਆ ਗਿਆ। ਮਨਾ, ਮੇਰੀ ਦਸ਼ਾ ਬਾਹਰਲੀ ਵੇਖ ਕੇ ਕੀ ਪਤਾ ਮੈਨੂੰ ਕਿਸੇ ਅਗਾਂਹ ਜਾਣ ਦੇਣਾ ਹੈ ਕਿ ਨਹੀਂ। ਅੱਛਾ, ਜੇ ਕੋਈ ਮੇਰੀ ਗਰੀਬ ਦੀ ਸੁਣੂ ਤੇ ਮੈਂ ਅਰਜ਼ ਕਰੂੰ। ਮੇਰੇ ਭਗਵਾਨ ਨੂੰ ਮੇਰੀ ਅਰਜ਼ ਕਰ, ਤੇਰਾ ਯਾਰ ਸੁਦਾਮਾ ਆਇਆ ਹੈ। ਭਾਈ ਗੁਰਦਾਸ ਜੀ ਵਰਣਨ ਕਰਦੇ ਨੇ, ਗਿਣਦਾ ਚੱਲਿਆ ਗਿੱਟੀਆਂ। ਕਦੀ ਸੁਦਾਮਾ ਉਤਾਂਹ ਵੇਂਹਦਾ ਏ, ਅਜੇ ਇੰਨੀ ਰਾਤ ਰਹਿੰਦੀ ਆ। ਵੱਡੀ ਰਾਤ ਨਾ ਉੱਠ ਕੇ ਤੁਰ ਪਿਆ ਏ, ਗਿਣਦਾ ਚੱਲਿਆ ਗਿੱਟੀਆਂ। ਕਿਹੜੀਆਂ ਗਿੱਟੀਆਂ? ਬੱਚਿਆਂ ਦੇ ਪ੍ਰਸ਼ਾਦੇ ਦਾ ਸਵੇਰੇ ਵਸੀਲਾ ਨਹੀਂ। ਅੱਛਾ ਭਗਵਾਨ, ਸਾਰੀ ਸ੍ਰਿਸ਼ਟੀ ਨੂੰ ਰੋਜੀ ਦੇਣਾ ਹੈ। ਬੱਚੇ ਬੇਸਮਝ ਆ, ਉਹਨਾਂ ਉੱਠ ਕੇ ਰੋਟੀ ਮੰਗਣੀ ਆ। ਭਾਈ ਜੀ ਵਰਣਨ ਕਰਦੇ ਨੇ, ਇਸ ਤਰ੍ਹਾਂ ਗਿੱਟੀਆਂ ਗਿਣਦਿਆਂ ਪਹੁੰਚਾ ਨਗਰ ਦੁਆਰਕਾ। ਦੁਆਰਕਾ ਪਹੁੰਚ ਗਿਆ। ਸਿੰਘ ਦਵਾਰ ਖਲੋਤਾ ਜਾਏ, ਦੁਆਰਪਾਲ ਦਰਵਾਜ਼ੇ ਤੇ ਖਲੋਤਾ ਏ। ਸੁਦਾਮਾ ਸਹਿਜੇ ਸਹਿਜੇ ਵੇਂਹਦਾ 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 ਅਗਾਂਹ ਲੰਘ ਗਿਆ, ਅੱਗੋਂ ਫੇਰ ਮੁੜ ਪਿਆ। ਮਨਾ, ਫੇਰ ਦਰਵਾਜ਼ੇ ਅੱਗੇ ਜਾਵਾਂ, ਕਿਤੇ ਭਗਵਾਨ ਜੀ ਵੇਖ ਲੈਣ। ਤਾਂ ਦਵਾਰਪਾਲ ਨੇ ਡੱਕ ਕੇ ਆਖਿਆ, ਇਹੋ ਜਿਹਾ ਕਰੂੰਜੜਾ ਬੂਹੇ ਅੱਗੇ ਫਿਰਦਾ ਚੰਗਾ ਨਹੀਂ ਲੱਗਦਾ। ਡੱਕ ਕੇ ਆਖਿਆ, ਪੰਡਤਾ, ਇੱਕ ਲਾਂਭੇ ਹੋ ਕੇ ਬਹਿ ਜਾ, ਬੁਰੇ ਲੱਗੀਦਾ ਈ, ਬਾਰ ਬਾਰ ਬੂਹੇ ਅੱਗੇ ਆਉਣਾ। ਤਾਂ ਸੁਦਾਮਾ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਅਰਜ਼ ਕਰਨ ਲੱਗਾ, ਭਗਵਾਨ ਜੀ ਮੇਰੇ ਮਿੱਤਰ ਨੇ, ਪੰਡਤ ਸੰਦੀਪਨ ਜੀ ਕੋਲ ਅਸੀਂ ਬਾਲ ਅਵਸਥਾ 'ਚ ਇਕੱਠੇ ਪੜ੍ਹਨ ਜਾਂਦੇ ਹੁੰਦੇ ਹਾਂ। ਮੈਂ ਤਾਂ ਬੂਹੇ ਅੱਗੇ ਆਉਣਾ ਏ, ਸ਼ਾਇਦ ਮੈਨੂੰ ਵੇਖ ਲੈਣ। ਦਵਾਰਪਾਲ ਨੇ ਆਖਿਆ, ਮਨਾ, ਸਧਾਰਨ ਆ ਬੰਦਾ, ਕਮਲਾ ਏ, ਇਹਨੇ ਆਉਣੋਂ ਬੂਹੇ ਅੱਗੋਂ ਨਹੀਂ ਹਟਣਾ। ਆਖਿਆ, ਮੈਂ ਤੇਰੀ ਅਰਜ਼ ਕਰ ਦੇਣਾ ਏ, ਪਰ ਬੂਹੇ ਤੋਂ ਲਾਂਭੇ ਹੋ ਕੇ ਬਹਿ ਜਾ।
ਤਾਂ ਸੱਚੇ ਪਿਆਰ ਦੇ ਵਿੱਚ ਸੁਦਾਮਾ ਵੈਰਾਗ ਕਰੀ ਜਾਂਦਾ ਸੀ, ਤੇਰੇ ਬੂਹੇ ਅੱਗੇ ਮੰਗਤੇ ਬਹੁਤ ਆਉਂਦੇ ਆ, ਅੱਜ ਉਹ ਮੰਗਤਾ ਆਇਆ ਏ। ਓ ਜੀ, ਇਹ ਮਹਾਰਾਜ ਦੁਆਰੇ ਤੇਰੇ ਤੇ ਇੱਕ ਨਿਰਧਨ ਮੰਗਤਾ।
ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਮਹਾਰਾਜ ਦੁਆਰੇ।
ਫਰਕ ਨਾ ਖੋਟੇ ਕਰੇ ਸਿਆਣੇ, ਫਰਕ ਨਾ ਖੋਟੇ ਕਰੇ ਸਿਆਣੇ, ਤੂੰ ਲਜਪਾਲ ਜ਼ਮਾਨਾ ਜਾਣੇ। ਸਗਲ ਦੁਆਰ ਕੋ, ਸਗਲ ਦੁਆਰ ਕੋ ਛਾੜ ਕੇ ਆਇਓ ਤੁਹਾਰੇ ਦੁਆਰ, ਰਹਿ ਗਏ ਕੀ ਰੱਖ ਆਪਣਾ ਦਾਸ ਤੁਹਾਰੇ।
ਸੁਦਾਮਾ ਬਾਰ-ਬਾਰ ਹਿਰਦਿਓਂ ਸੱਚੀ ਪ੍ਰੀਤ ਨਾਲ ਵੈਰਾਗ ਕਰਦਿਆਂ ਆਉਂਦਾ ਏ। ਦਵਾਰਪਾਲ ਅੰਦਰ ਗਿਆ ਤਾਂ ਭਗਵਾਨ ਕ੍ਰਿਸ਼ਨ ਜੀ ਵੈਰਾਗ ਚ ਆਏ ਨੇ। ਸੁਦਾਮਾ ਬਾਹਰ ਵੈਰਾਗ ਚ ਆਇਆ ਵੀ ਤਾਂ ਭਗਵਾਨ ਜੀ ਸਿੰਘਾਸਣ ਤੇ ਬੈਠੇ ਵੈਰਾਗ ਚ ਆਏ ਨੇ। ਦਵਾਰਪਾਲ ਦੱਸਣ ਡਏ ਪਿਆ, ਇੱਕ ਕਰੂੰਜੜਾ ਆ ਗਿਆ ਏ ਮੰਗਤਾ। ਦਸ਼ਾ ਉਹਦੀ ਕੀ ਦੱਸਾਂ। ਸੀਸ ਪੱਗਾ ਨਹੀਂ ਤਨ ਝੱਗਾ, ਜਿਹੜੀ ਸਿਰ ਕੱਜਣ ਨੂੰ ਪੱਗ ਬੰਨ੍ਹੀ ਦੀ ਆ, ਨਿਰੀਆਂ ਲੀਰਾਂ ਇਕੱਠੀਆਂ ਕਰਕੇ ਬੱਧੀਆਂ ਏ, ਵਾਲ ਵਿੱਚ ਦੀ ਬਾਹਰ ਨਿਕਲੇ ਆ। ਸੀਸ ਪੱਗਾ ਨਹੀਂ ਤਨ ਝੱਗਾ, ਨਹੀਂ ਪਾਹਨ ਪਾਇਨ ਔਰ ਨਾ ਸ਼ਾਮਾ। ਪੈਰ ਇਸ ਤਰ੍ਹਾਂ ਫਟੇ ਨੇ, ਕਦੀ ਜੁੱਤੀ ਮਿਲੀ ਨਹੀਂ। ਭਗਵਾਨ ਜੀ, ਕੀ ਦੱਸਾਂ, ਬਾਰ-ਬਾਰ ਬੂਹੇ ਅੱਗੇ ਨਹੀਂ ਆਉਣੋਂ ਹਟਦਾ। ਧੋਤੀ ਫਟੀ, ਲਟੀ ਦੁਪੱਟੀ, ਕਈਆਂ ਥਾਵਾਂ ਤੋਂ ਦੋਹਰੀ ਤੇਰੀ ਕਰਕੇ ਬੱਧੀ ਹੋ। ਤਾਂ ਭਗਵਾਨ ਜੀ ਵੈਰਾਗ ਚ ਆਏ, ਪੁੱਛਦੇ ਨੇ, ਉਹਦਾ ਕੋਈ ਪਿੰਡ ਪੁੱਛਣਾ ਸੀ, ਉਹਦਾ ਕੋਈ ਨਾਂ ਪੁੱਛਣਾ ਸੀ। ਆਖਣ ਲੱਗਾ, ਜੀ ਮੈਨੂੰ ਵਿਸਰ ਗਿਆ ਏ, ਸ਼ਾਇਦ ਆਂਹਦਾ ਸੀ, ਧਾਮ ਬਤਾਵਤ ਆਪਣੋ ਨਾਮ ਸੁਦਾਮਾ। ਤਾਂ ਭਗਵਾਨ ਜੀ ਸਿੰਘਾਸਣ ਤੋਂ ਉੱਠ ਪਏ। ਭਾਈ ਗੁਰਦਾਸ ਜੀ ਆਂਹਦੇ, ਫਿਰ ਦੂਰੋਂ ਦੇਖ ਡੰਡੌਤ ਕਰ। ਵੈਰਾਗ ਵਿੱਚ ਆਇਆ ਸੁਦਾਮੇ ਵੱਲੇ, ਡੰਡੌਤ ਕੀਤੀ, ਮੱਥਾ ਟੇਕਿਆ। ਵੈਰਾਗ ਕਰਦੇ ਆ ਕੇ ਭਾਈ ਜੀ ਲਿਖਦੇ ਨੇ, ਪਹਿਲੋਂ ਦੇ ਪਰਦਖਣਾ ਪੈਰੀਂ ਪੈ ਕੇ ਲੈ ਗਲ ਲਾਏ। ਫਿਰ ਪੈਰੀਂ ਪੈ ਗਏ ਨੇ, ਫਿਰ ਗਲਵੱਕੜੀ 'ਚ ਲੈ ਲਿਆ। ਮੇਰੀਆਂ ਅੱਖਾਂ ਥੱਕ ਗਈਆਂ ਏ ਸੁਦਾਮਿਆ, ਰਾਹ ਵੇਂਹਦਿਆਂ ਜੀ ਨਹੀਂ ਕਰਦਾ ਮਿਲਣ ਨੂੰ। ਭਗਵਾਨ ਜੀ ਜਾਣਦੇ ਜੋ ਗਰੀਬੀ ਦੀ ਦਸ਼ਾ ਵਿੱਚ ਸਾਰੇ ਵੇਖੀ ਜਾਂਦੇ ਨੇ, ਇੱਕ ਐਸਾ ਮੰਗਤਾ ਅੱਜ ਕਰੂੰਜੜਾ ਆ ਗਿਆ ਏ। ਭਗਵਾਨ ਜੀ ਆਪ ਵੈਰਾਗ ਵਿੱਚ ਆਏ ਨੇ। ਹੁਕਮ ਕੀਤਾ, ਰੁਕਮਣੀਏ, ਕੋਸਾ ਜਲ ਲਿਆ, ਸੁਦਾਮੇ ਦੇ ਚਰਨ ਧੁਆਈਏ। ਫਿਰ ਪਰਾਤ ਵਿੱਚ ਪਾਣੀ ਪਾ ਲਿਆ, ਲੈ ਪਹਿਲਾਂ ਮੂੰਹ ਹੱਥ ਧੋ, ਚੁਲੀ ਕਰ। ਸੁਦਾਮਿਆ, ਤੇਰੇ ਚਰਨ ਮੈਂ ਧੋਣੇ ਆ।
ਫਿਰ ਭਾਈ ਜੀ ਲਿਖਦੇ ਨੇ, ਭਾਈ ਗੁਰਦਾਸ ਜੀ, ਚਰਨ ਧੋ ਧੋ ਕੇ ਥੱਲਿਓਂ ਪੀਤੇ ਨੇ ਕ੍ਰਿਸ਼ਨ ਭਗਵਾਨ। ਫੇਰ ਕਲਯੁਗ ਚ ਆ ਕੇ ਸ਼ਬਦ ਉਚਾਰਿਆ ਏ ਵੀ ਚਰਨ ਸਾਧ ਕੇ ਧੋਏ ਧੋਏ ਪੀਓ। ਫਿਰ ਆਖਿਆ ਕਿ ਪਾਣੀ ਪਰਾਤ ਕੋ ਨਹੀਂ ਹਾਥ ਛੋਇਓ, ਜਿਹੜਾ ਪਰਾਤ ਵਿੱਚ ਪਾਣੀ।